Waheguru ji ਕਾ ਖਾਲਸਾ, waheguru ਜੀ ਕੀ ਫਤਿਹ।
Waheguru ji ਕਾ ਖਾਲਸਾ, waheguru ਜੀ ਕੀ ਫਤਿਹ।
ਅੱਜ ਆਪਾਂ gurugranthsahib ਵਿੱਚ ਦਰਜ ਭਗਤ ਸ਼ੇਖ ਫਰੀਦ ਜੀ ਦੇ slok ਨੰਬਰ 6 ਅਤੇ 7 ਤੇ ਗੱਲ ਕਰਾਂਗੇ।
ਹਾਂਜੀ, ਤੇ ਆਪਣਾ ਮਕਸਦ ਹੈ ਕਿ ਇਹਨਾਂ ਸ਼ਲੋਕਾਂ ਵਿੱਚ ਜਿਹੜੀ ਸੇਧ ਹੈ, ਜਿਹੜਾ ਗਿਆਨ ਹੈ, ਉਸ ਨੂੰ ਸਮਝੀਏ, ਖਾਸ ਕਰਕੇ ਆਪਣੇ ਆਪ ਨੂੰ ਪਰਖਣ, ਸਵੈ ਪਰਚੋਲ ਤੇ ਨਾਲ ਹੀ ਮਾਫੀ ਦੇ ਸੰਦਰਭ ਵਿੱਚ।
ਇਹ ਤਾਂ ਰੋਜ਼ਾਨਾ ਜ਼ਿੰਦਗੀ ਨਾਲ ਜੁੜਿਆ ਵਿਸ਼ਾ ਹੈ।
ਹਾਂਜੀ ਬਿਲਕੁਲ, ਕਈ ਵਾਰ ਅਸੀਂ ਦੂਜਿਆਂ ਦੀਆਂ ਗਲਤੀਆਂ ਤੇ ਧਿਆਨ ਦਿੰਦੇ ਹਾਂ ਜਾਂ ਮਨ 'ਚ ਗੁੱਸਾ ਰੱਖਦੇ ਹਾਂ। ਚਲੋ ਦੇਖਦੇ ਹਾਂ ਫਰੀਦ ਸਾਹਿਬ ਜੀ ਸਦੀਆਂ ਪਹਿਲਾਂ ਕੀ ਕਹਿ ਗਏ ਇਸ ਬਾਰੇ।
ਬਿਲਕੁਲ। ਪਹਿਲਾਂ slok ਨੰਬਰ 6 ਇੰਜ ਸ਼ੁਰੂ ਹੁੰਦਾ: ਫਰੀਦਾ ਜੇ ਤੂੰ ਅਕਲ ਲਤੀਫ।
ਅਕਲ ਲਤੀਫ, ਬਾਰੀਕ ਸਮਝ ਵਾਲਾ।
ਹਾਂ, ਮਤਲਬ ਜੇ ਤੂੰ ਸੱਚਮੁੱਚ ਸਿਆਣਾ ਹੈ, ਬਾਰੀਕੀ ਨਾਲ ਸਮਝਦਾ ਹੈ, ਤਾਂ ਫਿਰ ਕਾਲੇ ਲਿਖ ਨਾ ਲਿਖ।
ਦੂਜਿਆਂ ਦੇ ਮੰਦੇ ਕੰਮਾਂ ਦਾ, ਉਹਨਾਂ ਦੀਆਂ ਗਲਤੀਆਂ ਦਾ ਲੇਖਾ ਜੋਖਾ ਨਾ ਕਰ, ਉਹਨਾਂ ਦਾ ਹਿਸਾਬ ਕਿਤਾਬ ਨਾ ਰੱਖ।
ਕਹਿਣ ਨੂੰ ਤਾਂ ਸੌਖਾ ਲੱਗਦਾ ਹੈ, ਪਰ ਅਸਲ ਜ਼ਿੰਦਗੀ ਵਿੱਚ...
ਉਹੀ ਗੱਲ ਹੈ, ਪਰ ਅਸਲ ਮਤਲਬ ਜਿਹੜੀ ਕਮਾਲ ਦੀ ਗੱਲ ਹੈ, ਉਹ ਅਗਲੀ ਤੁਕ ਵਿੱਚ ਹੈ।
ਬਿਲਕੁਲ, ਅਗਲੀ ਤੁਕ ਹੈ, ਆਪਣੜੇ ਗਿਰੀਵਾਨ ਮਹਿ ਸਿਰ ਨੀਵਾਂ ਕਰ ਦੇਖ। ਇੱਥੇ ਗਿਰੀਵਾਨ ਸਿਰਫ ਕੱਪੜੇ ਦੀ ਗੱਲ ਨਹੀਂ ਹੈ।
ਹਾਂ, ਇਹ ਤਾਂ ਪ੍ਰਤੀਕ ਹੈ।
ਜੀ, ਇਹ ਆਪਣੀ ਜ਼ਮੀਰ, ਆਪਣੇ ਮਨ, ਆਪਣੇ ਅੰਦਰ ਛਾਤੀ ਮਾਰਨ ਦਾ ਪ੍ਰਤੀਕ ਹੈ। ਸਲਾਹ ਸਿਰਫ ਇਹ ਨਹੀਂ ਕਿ ਦੂਜਿਆਂ ਨੂੰ ਨਾ ਪਰਖੋ, ਸਗੋਂ ਇਹ ਹੈ ਕਿ ਕੋਈ ਵੀ ਨਿਰਣਾ ਕਰਨ ਤੋਂ ਪਹਿਲਾਂ ਰੁਕ ਕੇ ਪੂਰੀ nimrata ਨਾਲ ਆਪਣੇ ਅੰਦਰ ਛਾਤੀ ਮਾਰੋ। ਗੱਲ ਦੂਜਿਆਂ ਦੀ ਗਲਤੀਆਂ ਗਿਣਨ ਦੀ ਨਹੀਂ ਹੈ।
ਤਾਂ ਗੱਲ ਆਪਣੀਆਂ ਕਮੀਆਂ ਨੂੰ ਪਛਾਣਨ ਦੀ ਹੈ।
ਬਿਲਕੁਲ ਸਹੀ, ਆਪਣੀਆਂ ਕਮੀਆਂ ਨੂੰ ਪਛਾਣਨ ਦੀ।
ਤਾਂ ਮਤਲਬ ਇਹ ਹੋਇਆ ਕਿ ਸਿਰਫ ਇਹ ਨਹੀਂ ਕਿ ਜੱਜ ਨਾ ਕਰੋ, ਸਗੋਂ ਪਹਿਲਾਂ ਆਪਣੇ ਆਪ ਨੂੰ ਪਰਖੋ। ਇਹ ਤਾਂ ਕੀ ਕਹਿੰਦੇ ਨੇ, ਇੱਕ ਬਹੁਤ ਹੀ ਡੂੰਘੀ ਗੱਲ ਹੈ।
ਹਾਂਜੀ, ਇੱਕ ਤਰ੍ਹਾਂ ਨਾਲ ਇਹ ਸਾਡੀ ਨਕਾਰਾਤਮਕ ਸੋਚ ਨੂੰ, ਜਿਹੜੀ ਬਾਹਰ ਨੂੰ ਜਾਂਦੀ ਹੈ, ਉਸ ਨੂੰ ਆਪਣੇ ਸੁਧਾਰ ਲਈ ਅੰਦਰ ਵੱਲ ਮੋੜਨ ਦਾ ਤਰੀਕਾ ਹੋ ਗਿਆ।
ਹਾਂਜੀ ਬਿਲਕੁਲ, ਇਸ ਨਾਲ nimrata ਆਉਂਦੀ ਹੈ। ਦੇਖੋ, ਅਸੀਂ ਅਕਸਰ ਦੂਜਿਆਂ ਨੂੰ ਇਸ ਲਈ ਪਰਖਦੇ ਹਾਂ ਕਿਉਂਕਿ ਸਾਨੂੰ ਕਿਤੇ ਨਾ ਕਿਤੇ ਲੱਗਦਾ ਹੈ ਕਿ ਅਸੀਂ ਉਹਨਾਂ ਤੋਂ ਬਿਹਤਰ ਹਾਂ।
ਹਾਂ, ਇਹ ਤਾਂ ਹੈ।
ਇਹ slok ਸਾਨੂੰ ਮਤਲਬ ਜ਼ਮੀਨ ਤੇ ਲਿਆਉਂਦਾ ਹੈ, ਯਾਦ ਦਿਲਾਉਂਦਾ ਹੈ ਕਿ ਅਸੀਂ ਵੀ ਗਲਤੀਆਂ ਕਰ ਸਕਦੇ ਹਾਂ, ਸਾਡੇ ਵਿੱਚ ਵੀ ਕਮੀਆਂ ਹੋ ਸਕਦੀਆਂ ਨੇ।
ਇਹ ਗੱਲ ਬਹੁਤ ਅਹਿਮ ਹੈ, ਆਪਣੇ ਅੰਦਰ ਝਾਕਣ ਵਾਲੀ। ਪਰ ਫਰੀਦ ਜੀ ਇੱਥੇ ਨਹੀਂ ਰੁਕਦੇ, ਉਹ ਇਸ ਤੋਂ ਵੀ ਅੱਗੇ ਜਾਂਦੇ ਨੇ। ਉਸ ਸਥਿਤੀ ਬਾਰੇ ਦੱਸਦੇ ਨੇ ਜਦੋਂ ਕੋਈ ਸਾਨੂੰ ਸਿੱਧਾ ਨੁਕਸਾਨ ਪਹੁੰਚਾਉਂਦਾ ਹੈ।
ਹਾਂ, ਅਗਲਾ slok ਨੰਬਰ 7।
ਤੇ ਅਗਲਾ slok ਤਾਂ ਮੈਨੂੰ ਲੱਗਦਾ ਹੋਰ ਵੀ ਜ਼ਿਆਦਾ ਚੁਣੌਤੀ ਭਰਿਆ ਹੈ। ਫਰੀਦਾ ਜੋ ਤੈ ਮਾਰਨ ਮੁੱਕੀਆਂ, ਤਿਨਹਾ ਨਾ ਮਾਰੇ ਘੁੰਮ।
ਯਾਨੀ ਜੇ ਕੋਈ ਤੈਨੂੰ ਮੁੱਕੀਆਂ ਵੀ ਮਾਰੇ, ਭਾਵੇਂ ਸਰੀਰਕ ਤੌਰ ਤੇ ਜਾਂ ਸ਼ਬਦਾਂ ਨਾਲ ਮਾਨਸਿਕ ਤੌਰ ਤੇ ਦੁੱਖ ਦੇਵੇ, ਹਾਂ, ਤਾਂ ਬਦਲੇ ਵਿੱਚ ਵਾਰ ਨਾ ਕਰ।
ਕੋਈ ਵੀ ਦੁੱਖ। ਵਾਹ, ਇਹ ਤਾਂ ਸਾਡੇ ਆਮ ਸੁਭਾਅ ਦੇ, ਸਾਡੇ ਪਹਿਲੇ ਰਿਐਕਸ਼ਨ ਦੇ ਬਿਲਕੁਲ ਉਲਟ ਹੈ।
ਹਾਂ, ਹੈ ਤਾਂ ਹੈ। ਇਹ ਅਸਲ ਵਿੱਚ ਗੁੱਸੇ ਅਤੇ ਬਦਲੇ ਦੇ ਚੱਕਰ ਨੂੰ ਤੋੜਨ ਦਾ ਸੱਦਾ ਹੈ। ਪਰ ਇਹ ਗੱਲ ਧਿਆਨ ਦੇਣ ਵਾਲੀ ਹੈ, ਇਹ ਸਿਰਫ ਚੁੱਪ ਰਹਿ ਕੇ ਸਹਿਣ ਦੀ ਗੱਲ ਨਹੀਂ ਹੈ।
ਅੱਛਾ, ਫਿਰ ਕੀ ਹੈ?
ਅਗਲੀਆਂ ਤੁਕਾਂ ਦੇਖੋ।
ਆਪਣੀ ਘਰ ਜਾਈਐ, ਪੈਰ ਤਿਨਹਾ ਦੇ ਚੁੰਮ।
ਆਪਣੇ ਘਰ ਜਾਣਾ, ਇਸ ਦਾ ਕੀ ਮਤਲਬ ਹੋ ਸਕਦਾ ਹੈ? ਆਪਣੇ ਘਰ ਜਾਣਾ ਮਤਲਬ ਆਪਣੀ ਅਸਲੀਅਤ ਵੱਲ, ਆਪਣੀ ਸ਼ਾਂਤੀ ਵੱਲ?
ਬਿਲਕੁਲ, ਆਪਣੇ ਅੰਦਰ ਦੀ ਸ਼ਾਂਤੀ ਵੱਲ ਵਾਪਸ ਪਰਤਣਾ, ਆਪਣੇ ਅਸਲੀ ਸਵੈ ਸਰੂਪ ਵਿੱਚ ਟਿਕ ਜਾਣਾ, ਗੁੱਸੇ ਜਾਂ ਬਦਲੇ ਦੀ ਭਾਵਨਾ ਵਿੱਚ ਵਹਿ ਨਾ ਜਾਣਾ।
ਠੀਕ, ਤੇ ਫਿਰ ਪੈਰ ਤਿਨਹਾਂ ਦੇ ਚੁੰਮ, ਉਹਨਾਂ ਦੇ ਪੈਰ ਚੁੰਮਣਾ, ਇਹ ਤਾਂ ਬਹੁਤ ਹੀ ਜ਼ਿਆਦਾ nimrata ਦੀ ਗੱਲ ਲੱਗਦੀ ਹੈ, ਲਗਭਗ ਜਿਵੇਂ ਹਾਰ ਮੰਨ ਲੈਣਾ।
ਹਾਂ, ਇਹ ਸੁਣਨ ਨੂੰ ਅਜੀਬ ਲੱਗ ਸਕਦਾ।
ਇਸ ਨੂੰ ਅਮਲੀ ਤੌਰ ਤੇ ਕਿਵੇਂ ਸਮਝੀਏ? ਕੀ ਇਹਦਾ ਮਤਲਬ ਹੈ ਕਿ ਬਸ ਲੋਕਾਂ ਨੂੰ ਆਪਣੇ ਉੱਤੇ ਜੋ ਮਰਜ਼ੀ ਕਰਨ ਦਈਏ?
ਨਹੀਂ, ਇਸ ਦਾ ਅਰਥ ਦੂਜੇ ਵਿਅਕਤੀ ਅੱਗੇ ਝੁਕਣਾ ਨਹੀਂ ਹੈ। ਇਸ ਦਾ ਡੂੰਘਾ ਅਰਥ ਹੈ ਆਪਣੇ ਗੁੱਸੇ ਅਤੇ ਆਪਣੇ ਹੰਕਾਰ ਤੇ ਜਿੱਤ ਪਾਉਣਾ।
ਅੱਛਾ, ਆਪਣੇ ਉੱਤੇ ਕਾਬੂ ਪਾਉਣਾ।
ਦੁਸ਼ਮਣੀ ਦੀ ਭਾਵਨਾ ਨੂੰ, ਬਦਲੇ ਦੀ ਭਾਵਨਾ ਨੂੰ ਪੂਰੀ ਤਰ੍ਹਾਂ ਤਿਆਗ ਦੇਣ ਦਾ ਪ੍ਰਤੀਕ ਹੈ ਤੇ ਉਸ ਦੀ ਥਾਂ ਕਿਰਪਾ, ਪਿਆਰ ਨਾਲ ਜਵਾਬ ਦੇਣਾ, ਭਾਵੇਂ ਸ਼ੁਰੂ ਵਿੱਚ ਸਿਰਫ ਆਪਣੇ ਮਨ 'ਚ ਹੀ ਹੋਵੇ।
ਅਸਲ ਮਕਸਦ ਹੈ ਆਪਣੀ ਸ਼ਾਂਤੀ ਨੂੰ ਬਚਾਉਣਾ। ਆਪਣੇ ਘਰ ਜਾਈਏ।
ਦੇਖੋ, ਬਦਲਾ ਲੈਣ ਦੀ ਭਾਵਨਾ ਸਭ ਤੋਂ ਪਹਿਲਾਂ ਸਾਨੂੰ ਆਪਣੇ ਅੰਦਰ ਹੀ ਸਾੜਦੀ ਹੈ, ਗੁੱਸੇ ਨਾਲ, ਨਫ਼ਰਤ ਨਾਲ।
ਸਹੀ ਗੱਲ ਹੈ।
ਇਹ ਸਲੋਕ ਉਸ ਭਾਰੀ ਬੋਝ ਤੋਂ ਮੁਕਤੀ ਦਾ ਰਾਹ ਦੱਸ ਰਿਹਾ।
ਤਾਂ ਜੇ ਆਪਾਂ ਇਹਨਾਂ ਦੋਵਾਂ ਸ਼ਲੋਕਾਂ ਨੂੰ, 6 ਤੇ 7 ਨੂੰ ਜੋੜ ਕੇ ਦੇਖੀਏ, ਪਹਿਲਾਂ ਬਾਹਰ ਦੋਸ਼ ਲਾਉਣ ਦੀ ਬਜਾਏ ਅੰਦਰ ਝਾਤੀ ਮਾਰੋ।
ਹਾਂਜੀ।
ਦੂਜਾ, ਜਦੋਂ ਕੋਈ ਗਲਤ ਕਰੇ ਵੀ ਤਾਂ ਬਦਲਾ ਲੈਣ ਦੀ ਬਜਾਏ ਆਪਣੀ ਅੰਦਰੂਨੀ ਸ਼ਾਂਤੀ ਤੇ ਮਾਫੀ ਦਾ ਰਸਤਾ ਚੁਣੋ। ਇਹ ਤਾਂ ਜਿਵੇਂ ਇੱਕ ਤਰ੍ਹਾਂ ਦਾ ਅੰਦਰੂਨੀ ਤੌਰ ਤੇ ਮਜ਼ਬੂਤ ਰਹਿਣ ਦਾ ਇੱਕ ਪੂਰਾ ਨਕਸ਼ਾ ਲੱਗਦਾ ਹੈ।
ਬਿਲਕੁਲ, ਇਹ ਸਿਰਫ ਕੋਈ ਨੈਤਿਕ ਹੁਕਮ ਨਹੀਂ ਹਨ, ਇਹ ਤਾਂ ਇੱਕ ਬਹੁਤ ਹੀ ਵਿਵਹਾਰਿਕ ਸਾਈਕੋਲੋਜੀਕਲ ਸਟ੍ਰੈਟਜੀ ਹੈ।
ਇਹ ਸਾਨੂੰ ਸਿਖਾਉਂਦੇ ਨੇ ਕਿ ਆਪਣੀਆਂ ਰਿਐਕਸ਼ਨਸ ਨੂੰ ਕਿਵੇਂ ਕਾਬੂ ਕਰਨਾ ਹੈ ਤਾਂ ਕਿ ਅਸੀਂ ਆਪਣਾ ਅੰਦਰੂਨੀ ਸੰਤੁਲਨ ਬਣਾਈ ਰੱਖੀਏ। ਇੱਥੇ ਕਮਾਲ ਦੀ ਗੱਲ ਇਹ ਹੈ ਕਿ ਬਾਹਰੀ ਝਗੜਿਆਂ ਦੇ ਹੱਲ ਨੂੰ ਅੰਦਰੂਨੀ ਬਦਲਾਅ ਨਾਲ ਜੋੜਿਆ ਗਿਆ ਹੈ।
ਹਾਂ, ਇਹ ਬਹੁਤ ਵੱਡੀ ਗੱਲ ਹੈ।
ਇਹ ਦਰਸਾਉਂਦਾ ਹੈ ਕਿ ਅਸਲ ਸ਼ਾਂਤੀ ਦੂਜਿਆਂ ਨੂੰ ਬਦਲਣ ਨਾਲ ਨਹੀਂ ਆਉਣੀ, ਸਗੋਂ ਆਪਣੇ ਆਪ ਤੇ ਕਾਬੂ ਪਾਉਣ ਨਾਲ, ਆਪਣੇ ਅੰਦਰ ਸ਼ਾਂਤੀ ਲੱਭਣ ਨਾਲ ਮਿਲਦੀ ਹੈ।
ਇਹ ਸੱਚਮੁੱਚ ਬਹੁਤ ਡੂੰਘੀ ਗੱਲ ਹੈ। ਇਹ ਤਾਂ ਸੋਚ ਦਾ ਸਾਰਾ ਫੋਕਸ ਹੀ ਬਦਲ ਦਿੰਦੀ ਹੈ। ਗੱਲ ਕਮਜ਼ੋਰ ਹੋਣ ਦੀ ਨਹੀਂ ਰਹਿ ਜਾਂਦੀ।
ਨਹੀਂ, ਬਿਲਕੁਲ ਨਹੀਂ।
ਸਗੋਂ ਗੱਲ ਇੰਨੇ ਮਜ਼ਬੂਤ ਹੋਣ ਦੀ ਹੈ ਕਿ ਅਸੀਂ ਆਪਣੇ ਗੁੱਸੇ, ਆਪਣੇ ਬਦਲੇ ਦੇ ਵੇਗ ਨੂੰ ਕਾਬੂ ਕਰ ਸਕੀਏ।
ਬਿਲਕੁਲ, nimrata ਵਿੱਚ ਤਾਕਤ ਹੈ, ਮਾਫੀ ਵਿੱਚ ਤਾਕਤ ਹੈ। ਇਹ ਇੱਕ ਅਜਿਹਾ ਸੰਦੇਸ਼ ਹੈ ਜੋ ਦੁਨੀਆ ਭਰ ਦੀਆਂ ਅਧਿਆਤਮਿਕ ਪਰੰਪਰਾਵਾਂ ਵਿੱਚ ਸਾਨੂੰ ਮਿਲਦਾ ਹੈ, ਪਰ ਫਰੀਦ ਜੀ ਇਸ ਨੂੰ ਬਹੁਤ ਹੀ ਸਰਲ, ਸਿੱਧੇ ਤੇ ਸ਼ਕਤੀਸ਼ਾਲੀ ਸ਼ਬਦਾਂ ਵਿੱਚ ਬਿਆਨ ਕਰਦੇ ਨੇ।
ਦੂਜਿਆਂ ਤੇ ਉਂਗਲੀ ਚੁੱਕਣ ਦੀ ਬਜਾਏ ਸਵੈ ਪੜਚੋਲ ਕਰਨੀ।
ਹਾਂਜੀ, ਤੇ ਬਦਲਾ ਲੈਣ ਦੀ ਬਜਾਏ ਮਾਫੀ ਤੇ nimrata ਦਾ ਰਾਹ ਅਪਣਾਉਣਾ, ਇਹੀ ਅੰਦਰੂਨੀ ਸ਼ਾਂਤੀ ਵੱਲ ਲੈ ਕੇ ਜਾਂਦਾ ਹੈ।
ਬਿਲਕੁਲ, ਇਹ ਮਨੁੱਖੀ ਰਿਸ਼ਤਿਆਂ ਨੂੰ ਸਹੀ ਤਰੀਕੇ ਨਾਲ ਨਿਭਾਉਣ ਲਈ ਅਤੇ ਨੈਗੇਟਿਵ ਹਾਲਾਤਾਂ ਦੇ ਬਾਵਜੂਦ ਵੀ ਮਾਨਸਿਕ ਸ਼ਾਂਤੀ ਬਣਾਈ ਰੱਖਣ ਲਈ ਇੱਕ ਸਦੀਵੀ ਮਾਰਗਦਰਸ਼ਨ ਹੈ। ਸਾਰਾ ਜ਼ੋਰ ਅੰਦਰੂਨੀ ਕਾਰਵਾਈ ਤੇ ਹੈ, nimrata, ਪਿਆਰ, ਭਾਵੇਂ ਬਾਹਰੋਂ ਉਕਸਾਹਟ ਕਿੰਨੀ ਵੀ ਕਿਉਂ ਨਾ ਹੋਵੇ।
ਬਹੁਤ ਵਧੀਆ। ਇਸ ਸਾਰੀ ਗੱਲਬਾਤ ਤੋਂ ਬਾਅਦ ਇੱਕ ਸਵਾਲ ਮਨ ਵਿੱਚ ਆਉਂਦਾ ਹੈ ਜਿਸ ਤੇ ਸੋਚਿਆ ਜਾ ਸਕਦਾ ਹੈ।
ਹਾਂਜੀ, ਜ਼ਰੂਰ।
ਦੇਖੋ, ਸਾਡੀ ਰੋਜ਼ਾਨਾ ਜ਼ਿੰਦਗੀ ਤਾਂ ਛੋਟੇ ਵੱਡੇ ਟਕਰਾਵਾਂ, ਮਤਭੇਦਾਂ ਨਾਲ ਭਰੀ ਹੋਈ ਹੈ। ਇਹਨਾਂ ਦੋ ਸਿਧਾਂਤਾਂ ਵਿੱਚੋਂ ਕਿਸੇ ਦੀ ਆਲੋਚਨਾ ਕਰਨ ਤੋਂ ਪਹਿਲਾਂ ਸੱਚਮੁੱਚ ਆਪਣੇ ਅੰਦਰ ਝਾਕਣਾ, ਜਾਂ ਫਿਰ ਦੁੱਖ ਮਿਲਣ ਤੇ ਬਦਲਾ ਨਾ ਲੈਣਾ, ਸਿਰਫ ਇੱਕ ਨੂੰ ਵੀ ਅਪਣਾਉਣ ਵਿੱਚ ਸਭ ਤੋਂ ਵੱਡੀ ਰੁਕਾਵਟ ਕੀ ਮਹਿਸੂਸ ਹੁੰਦੀ ਹੈ? ਸਾਡਾ ਆਪਣਾ ਹੰਕਾਰ, ਸਮਾਜ ਦਾ ਦਬਾਅ ਜਾਂ ਕੁਝ ਹੋਰ?
ਇਹ ਗਹਿਰਾ ਸਵਾਲ ਹੈ। ਮਨ ਦੀ ਸ਼ਾਂਤੀ ਵਿੱਚ ਕੀ ਫਰਕ ਪੈ ਸਕਦਾ ਹੈ, ਇਸ ਬਾਰੇ ਸੋਚਿਆ ਜਾ ਸਕਦਾ ਹੈ।
ਸਹੀ ਗੱਲ ਹੈ। ਇਹ ਸੋਚਣ ਵਾਲੀ ਗੱਲ ਛੱਡ ਜਾਂਦੇ ਹਾਂ ਸਰੋਤਿਆਂ ਲਈ।
ਤੇ ਇਸੇ ਵਿਚਾਰ ਦੇ ਨਾਲ ਅਸੀਂ ਅੱਜ ਦੀ ਇਹ ਵਿਚਾਰ ਚਰਚਾ ਇੱਥੇ ਹੀ ਸਮਾਪਤ ਕਰਦੇ ਹਾਂ।
ਜੀ, ਤੇ ਅਗਲੇ ਪੋਡਕਾਸਟ ਵਿੱਚ ਕੁਝ ਹੋਰ ਸ਼ਬਦਾਂ ਦੀ ਵਿਚਾਰ ਕਰਾਂਗੇ। ਤਦ ਤੱਕ ਲਈ ਸਾਨੂੰ ਇਜਾਜ਼ਤ ਦਿਓ।
Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।
Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।